ਸੋ ਪ੍ਰੇਜ਼ ਲਾਰਡ ਜੀ, ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਨਾਮ ਦੀ ਸਤੁਤੀ, ਮਹਿਮਾ, ਵਡਿਆਈ ਹੋਵੇ। ਤੇ ਇੱਕ ਵਾਰ ਫਿਰ ਤੋਂ Jane vachan ki sachai channel ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਮੇਰੇ ਪਿਆਰਿਓ, ਵਿਸ਼ੇ ਵਿੱਚ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਸੱਚ ਵਚਨਾਂ ਨੂੰ ਸਿੱਖਣ ਦੇ ਇੱਛੁਕ ਹੋ ਤੇ ਬਿਆਸ ਦੇ ਕੋਲ ਪਿੰਡ ਕੋਟ ਮਹਿਤਾਬ ਸਾਡਾ ਸੰਡੇ ਆਰਾਧਨਾ ਸ਼ੁਰੂ ਆ। ਜੇ ਤੁਹਾਡੇ ਅੰਦਰ ਵਚਨਾਂ ਨੂੰ ਸਿੱਖਣ ਦੀ ਭੁੱਖ ਪਿਆਸ ਆ, ਵਚਨ ਨੇ ਹੀ ਤੁਹਾਨੂੰ ਚੰਗਾ ਕਰਨਾ ਆ। ਵਚਨ 'ਚ ਲਿਖਿਆ, ਵਚਨ ਬਾਈਬਲ ਕਹਿੰਦੀ ਆ ਕਿ ਮੈਂ ਆਪਣਾ ਵਚਨ ਘੱਲ ਕੇ ਲੋਕਾਂ ਨੂੰ ਚੰਗਾ ਕਰਾਂਗਾ ਤੇ ਉਹਨਾਂ ਨੂੰ ਤਬਾਹੀ ਤੋਂ ਬਚਾਵਾਂਗਾ। ਸੋ ਮੇਰੇ ਪਿਆਰਿਓ, ਜੇਕਰ ਤੁਸੀਂ ਪਰਮੇਸ਼ਵਰ ਦੇ ਵਚਨਾਂ ਦੇ ਵਿੱਚ ਵਧਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਮਿਲ ਕੇ ਸੰਡੇ ਦੀ ਆਰਾਧਨਾ ਕਰ ਸਕਦੇ ਹੋ। ਪਿੰਡ ਕੋਟ ਮਹਿਤਾਬ, ਨਜ਼ਦੀਕ ਬਾਬਾ ਗਰੀਬਦਾਸ ਦਾ ਗੁਰਦੁਆਰਾ। ਸੋ ਹੁਣ ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਵੱਲ ਚੱਲਾਂਗੇ। ਅੱਜ ਕਲੀਸਿਆ ਦੇ ਵਿੱਚ ਇੱਕ ਬਹੁਤ ਹੀ ਰੋਂਗ ਸਿੱਖਿਆ ਚੱਲ ਰਹੀ ਆ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਕਲੀਸਿਆ ਦੇ ਵਿੱਚ ਬੈਗ ਦੇਣਾ ਲੋਕਾਂ ਨੂੰ ਤੇ ਲੋਕਾਂ ਨੂੰ ਸੁੱਟਣਾ, ਕਹਿਣਾ ਤੁਹਾਡੇ 'ਚ ਪਵਿੱਤਰ ਆਤਮਾ ਆ ਰਿਹਾ, ਕੁਰਸੀ ਤੇ ਬਿਠਾਉਣਾ ਤੇ ਕਹਿਣਾ ਤੁਹਾਡੇ 'ਚ ਸਾਮਰਥ ਆ ਰਹੀ ਆ, ਤੇ ਇਹੋ ਜਿਹੀਆਂ ਹੋਰ ਅਣਗਿਣਤ ਚੀਜ਼ਾਂ। ਸੋ ਪਰਮੇਸ਼ਰ ਦੇ ਵਚਨ ਦੇ ਜਿਹੜੇ ਕੁਝ ਵਚਨਾਂ ਨੂੰ ਉਹ ਲੋਕ ਕੋਡ ਕਰਦੇ ਆ, ਅਸੀਂ ਉਹਨਾਂ ਵਚਨਾਂ ਨੂੰ ਅੱਜ ਦੇਖਾਂਗੇ ਕੀ ਪਰਮੇਸ਼ਰ ਦਾ ਵਚਨ ਉਹਨਾਂ ਵਚਨਾਂ ਦੇ ਦੁਆਰਾ ਲੋਕਾਂ ਨੂੰ ਇਜਾਜ਼ਤ ਦਿੰਦਾ ਕਿ ਤੁਸੀਂ ਇਦਾਂ ਕਰੋ ਕਰਕੇ। ਸੋ ਸਭ ਤੋਂ ਪਹਿਲੀ ਗੱਲ ਆਪਾਂ ਕਰਦੇ ਆ ਉਹ 12 ਸਾਲ ਦੀ ਔਰਤ ਦੇ ਵਿਸ਼ੇ 'ਚ, ਜਿਹਨੂੰ ਲਹੂ ਵਹਿਣ ਦੀ ਬਿਮਾਰੀ ਸੀ ਤੇ ਉਹ ਯੀਸ਼ੂ ਮਸੀਹ ਦਾ ਪੱਲਾ ਛੂ ਕੇ ਚੰਗੀ ਹੋ ਗਈ ਸੀ। ਉਥੋਂ ਦੇ ਹਾਲਾਤ ਕੀ ਸੀ, ਆਪਾਂ ਇਹਨੂੰ ਕ੍ਰਮ ਵਾਈਜ਼ ਪੜ੍ਹਨਾ, ਹਾਲਾਤ ਦੇਖਣੇ ਤੇ ਅੱਜ ਦੇ ਹਾਲਾਤਾਂ ਦੇ ਨਾਲ ਇਹਦੀ ਕੰਪੇਅਰ ਕਰਨਾ। ਸੋ ਕਿਉਂਕਿ ਇਸ ਤਰ੍ਹਾਂ ਕ੍ਰਮ ਵਾਈਜ਼ ਹਰ ਇੱਕ ਚੀਜ਼ ਨੂੰ ਪੜ੍ਹਨਾ ਬਹੁਤ ਜ਼ਰੂਰੀ ਆ, ਨਹੀਂ ਤੇ ਮਰਕੁਸ 5 ਦਾ 25। एक स्त्री थी जिसको 12 वर्ष से लहू बहने का रोग था। उसने बहुत से वैद्यों से बड़ा दुख उठाया और अपना सब माल व्यय करने पर भी उसे कुछ लाभ न हुआ, परंतु और भी रोगी हो गई थी। वह यीशु की चर्चा सुनकर भीड़ में उसके पीछे आई और उसके वस्त्र को छू लिया, क्योंकि वह कहती थी, यदि मैं उसके वस्त्र को छू लूंगी तो मैं चंगी हो जाऊंगी। ਸਭ ਤੋਂ ਪਹਿਲਾਂ ਇੱਥੇ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਬਾਈਬਲ ਦੇ ਵਿੱਚ ਲਿਖਿਆ, ਜਦੋਂ ਤੁਸੀਂ ਇਹਦੇ ਤੋਂ ਉੱਪਰ ਵਾਲੀਆਂ ਆਇਤਾਂ ਪੜ੍ਹੋਗੇ, 3, 4 ਤੇ ਵਚਨ 'ਚ ਲਿਖਿਆ, ਯੀਸ਼ੂ ਦੇ ਪਿੱਛੇ ਇੱਕ ਵੱਡੀ ਭੀੜ ਸੀ। ਹੁਣ ਉਸ ਇਸਤਰੀ ਨੇ ਯੀਸ਼ੂ ਦੇ ਬਾਰੇ ਸੁਣਿਆ ਕਿ ਯੀਸ਼ੂ ਜਾ ਰਿਹਾ ਆ, ਉਹਦੇ ਪ੍ਰਾਰਥਨਾ ਕਰਨ ਦੇ ਨਾਲ ਲੋਕ ਚੰਗੇ ਹੁੰਦੇ ਆ, ਪਰ ਉਹ 12 ਸਾਲ ਤੋਂ ਬਿਮਾਰ ਆ ਤੇ ਉਹਨੂੰ ਲਹੂ ਪੈਣ ਦੀ ਬਿਮਾਰੀ ਆ। ਹੁਣ ਤੁਸੀਂ ਦੇਖੋ ਵੀ ਉਹਦੇ ਹਾਲਾਤ ਕਿੱਦਾਂ ਦੇ ਹੋਣਗੇ। ਮੈਨੂੰ ਲੱਗਦਾ ਉਹ ਨਾਰਮਲ ਵਿਅਕਤੀ ਦੀ ਤਰ੍ਹਾਂ ਨਹੀਂ ਹੋਣੀ ਕਿ ਚੱਲ ਕੇ ਯੀਸ਼ੂ ਮਸੀਹ ਦੇ ਕੋਲ ਪਹੁੰਚ ਸਕਦੀ, ਤੇ ਬੜੀ ਮੁਸ਼ਕਿਲ ਦੇ ਨਾਲ ਭੀੜ ਨੂੰ ਪਾਰ ਕਰਦੇ ਹੋਏ ਉਹ ਅੱਗੇ ਤੱਕ ਵਧੀ ਹੋਏਗੀ। ਇਸ ਕਰਕੇ ਉਹਦੇ ਮਨ 'ਚ ਕੀ ਆ ਕਿ ਮੈਂ ਉੱਥੋਂ ਤੱਕ ਨਾ ਵੀ ਪਹੁੰਚ ਸਕੀ, ਯੀਸ਼ੂ ਦੇ ਸਾਹਮਣੇ ਖੜੀ ਹੋ ਸਕੀ, ਤੇ ਮੈਂ ਉਹਦੇ ਪੱਲੇ ਨੂੰ ਹੀ ਛੂਹ ਲਾਂਗੀ ਤੇ ਮੈਂ ਕੀ ਹੋ ਜਾਵਾਂਗੀ? ਚੰਗੀ ਹੋ ਜਾਵਾਂਗੀ। ਮੇਰੇ ਪਿਆਰਿਓ, ਉਹਦੇ ਅੰਦਰ ਇੱਕ ਵਿਸ਼ਵਾਸ ਸੀ ਕਿ ਮੈਂ ਉਹਦੇ ਪੱਲੇ ਨੂੰ ਛੂਹ ਲਿਆ ਤੇ ਮੈਂ ਠੀਕ ਹੋ ਜਾਣਾ ਕਰਕੇ। ਫਿਰ ਜਦੋਂ ਉਹ ਪੱਲੇ ਨੂੰ ਛੂਹ ਲੈਂਦੀ ਆ ਤੇ ਵਚਨ 'ਚ ਲਿਖਿਆ ਉਸੇ ਘੜੀ ਚੰਗੀ ਹੋ ਜਾਂਦੀ ਆ। ਤੇ ਅੱਗੇ ਮੈਂ ਤੁਹਾਡੇ ਲਈ 29 vachan ਵੀ ਪੜ੍ਹਦਾ ਵਾਂ। और तुरंत उसका लहू बहना बंद हो गया और उसने अपनी देह में जान लिया कि, और तुरंत उसका लहू बहना बंद हो गया और उसने अपनी देह में जान लिया कि मैं उस बीमारी से अच्छी हो गई हूँ। यीशु ने तुरंत अपने मन में जान लिया कि मुझ में से सामर्थ निकली है और भीड़ में पीछे फिरकर पूछा, मेरे वस्त्र को किसने छुआ? ਧਿਆਨ ਦੇ ਕੇ ਸੁਣਿਓ। ਜਦੋਂ ਉਹਨੇ ਪੱਲਾ ਛੂਹਿਆ ਤੇ ਯੀਸ਼ੂ ਮਸੀਹ ਸਰਵ ਵਿਆਪੀ ਹੋਣ ਦੇ ਕਰਕੇ ਜਾਣ ਲਿਆ ਕਿ ਮੇਰੇ ਵਿੱਚੋਂ ਸ਼ਕਤੀ ਨਿਕਲੀ ਆ। ਕੱਪੜੇ ਚੋਂ ਸ਼ਕਤੀ ਨਹੀਂ ਨਿਕਲੀ, ਕਿਹਦੇ ਚੋਂ ਨਿਕਲੀ? ਮੇਰੇ ਵਿੱਚੋਂ ਸ਼ਕਤੀ ਨਿਕਲੀ ਆ ਤੇ ਕਿਸੇ ਨੂੰ ਉਹਨੇ ਛੂਹ ਕੇ ਕੀ ਕੀਤਾ? ਚੰਗਾ ਕੀਤਾ ਆ। ਸੋ ਮੇਰੇ ਪਿਆਰਿਓ, ਸਭ ਤੋਂ ਪਹਿਲੀ ਗੱਲ, ਇੱਥੇ ਭੀੜ ਬੜੀ ਸੀ ਤੇ ਉਹਨੂੰ ਪਤਾ ਸੀ ਕਿ ਮੈਂ ਯੀਸ਼ੂ ਤੱਕ ਨਹੀਂ ਪਹੁੰਚ ਸਕਦੀ, ਮੈਂ ਉਹਦੇ ਪੱਲੇ ਨੂੰ ਛੂਹ ਕੇ ਚੰਗੀ ਹੋ ਜਾਵਾਂਗੀ। ਤੇ ਫਿਰ ਯੀਸ਼ੂ ਮਸੀਹ ਦੇ ਵਿੱਚੋਂ ਇੱਕ ਸ਼ਕਤੀ ਨਿਕਲਦੀ ਆ, ਉਹਨੂੰ ਚੰਗਾ ਕਰਦੀ ਆ। ਤੇ ਉਹਨੂੰ ਯੀਸ਼ੂ ਮਸੀਹ ਨੇ ਇਹ ਨਹੀਂ ਕਿਹਾ, ਮੇਰੇ ਚੋਗੇ ਨੇ ਤੈਨੂੰ ਚੰਗਾ ਕੀਤਾ ਜਾਂ ਮੇਰੇ ਪੱਲੇ ਨੇ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕੀਤਾ, ਤੇਰੇ ਵਿਸ਼ਵਾਸ ਦੇ ਅਨੁਸਾਰ ਮੇਰੇ ਚੋਲੇ ਚੋਂ ਨਹੀਂ, ਮੇਰੇ ਵਿੱਚੋਂ ਸ਼ਕਤੀ ਨਿਕਲੀ ਆ। ਦੇਖੋ ਕਨਸੈਪਟ ਕੀ ਆ ਬਾਈਬਲ ਦਾ। ਤੇ ਉਹਦੇ ਪਹਿਲੀ ਗੱਲ, ਉਹਦੇ ਆਪਣੇ ਵਿਸ਼ਵਾਸ ਅਤੇ ਯੀਸ਼ੂ ਮਸੀਹ ਦੀ ਸਾਮਰਥ ਨੇ ਉਹਨੂੰ ਚੰਗਾ ਕੀਤਾ, ਜਿਹੜੀ ਚੋਲੇ ਵਿੱਚੋਂ ਨਹੀਂ ਨਿਕਲੀ, ਕਿਹਦੇ ਵਿੱਚੋਂ ਨਿਕਲੀ? ਯੀਸ਼ੂ ਵਿੱਚੋਂ। ਤੇ ਇੱਥੇ ਉਹਦੇ ਅੰਦਰ ਕੀ ਸੀ? ਮੈਂ ਸਾਹਮਣੇ ਖੜੀ ਨਹੀਂ ਹੋ ਸਕਦੀ, ਮੈਂ ਯੀਸ਼ੂ ਦੇ ਪੱਲੇ ਨੂੰ ਛੂਹ ਲਵਾਂਗੀ ਤੇ ਮੈਂ ਚੰਗੀ ਹੋ ਜਾਵਾਂਗੀ। ਤੁਸੀਂ ਅੱਜ ਮੈਨੂੰ ਇੱਕ ਗੱਲ ਦੱਸੋ, ਅੱਜ ਜਿਹੜੀਆਂ ਕਲੀਸਿਆ ਦੇ ਵਿੱਚ ਕੁਰਸੀ 'ਚ ਬਿਠਾਇਆ ਜਾ ਰਿਹਾ, ਬੈਗ ਫੜਾਇਆ ਜਾ ਰਿਹਾ, ਉੱਥੇ ਇੰਨੀ ਅਣਗਿਣਤ ਭੀੜ ਤੇ ਹੈ ਨਹੀਂ ਆ ਵੀ ਜਿੱਥੇ ਲੋਕਾਂ ਨੂੰ ਪਾਸਟਰ ਤੱਕ ਪਹੁੰਚਣਾ ਮੁਸ਼ਕਿਲ ਹੋ ਰਿਹਾ। ਬਾਕੀ ਇੱਕ ਗੱਲ ਧਿਆਨ ਦੇ ਕੇ ਸੁਣਿਓ ਮੇਰੇ ਪਿਆਰਿਓ, ਔਰਤ ਨੂੰ ਯੀਸ਼ੂ ਮਸੀਹ ਦੀ ਸਾਮਰਥ ਨੇ ਚੰਗਾ ਕੀਤਾ, ਨਾ ਕਿ ਕਿਸੇ ਕੱਪੜੇ ਜਾਂ ਪੱਲੇ ਨੇ। ਬਾਕੀ ਜਿਹੜਾ ਇੱਕ ਹੋਰ ਆਇਤ ਲੈਂਦੇ ਆ, ਪ੍ਰੇਰਿਤ ਪੌਲ ਦੇ ਬਾਰੇ 'ਚ ਤੇ ਉਹਦੇ ਰੁਮਾਲ ਨਾਲ ਲੋਕੀ ਚੰਗੇ ਹੁੰਦੇ ਸੀ ਕਰਕੇ। ਸੋ ਉਹਦੇ ਉੱਤੇ ਵੀ ਥੋੜਾ ਜਿਹਾ ਗੱਲ ਕਰਦੇ ਆ। ਸੋ ਜਦੋਂ ਅਸੀਂ 18 ਦਾ 5 ਪੜ੍ਹਦੇ ਆ ਤਾਂ ਇੱਥੇ ਲਿਖਿਆ, जब सिलास और तीमुथियुस मकदूनिया आए और पौलुस वचन सुनाने की धुन में यहूदियों को गवाही देने लगा कि यीशु ही मसीह है। परंतु जब वह विरोध और निंदा करने लगे तो उसने अपने कपड़े झाड़कर उनसे कहा, तुम्हारा लहू तुम्हारी गर्दन पर रहे, मैं निर्दोष हूँ, अब मैं अन्य जातियों के पास जाऊंगा। ਸੋ ਇੱਥੇ ਜਦੋਂ ਯੀਸ਼ੂ ਮਸੀਹ ਦਾ ਪ੍ਰਚਾਰ ਯਹੂਦੀਆਂ 'ਚ ਕਰ ਰਹੇ ਸੀ ਪੌਲੁਸ, ਉਹਨਾਂ ਨੇ ਉੱਥੇ ਉਹਦੀ ਨਿੰਦਾ ਕੀਤੀ ਆ, ਵਚਨ ਨੂੰ ਗ੍ਰਹਿਣ ਨਹੀਂ ਕੀਤਾ। ਤੇ ਪੌਲੁਸ ਕਹਿੰਦਾ, ਹੁਣ ਤੁਹਾਡਾ ਲਹੂ ਤੁਹਾਡੀ ਗਰਦਨ ਤੇ ਆ ਤੇ ਮੈਂ ਹੁਣ ਤੁਹਾਡੇ ਕੋਲ ਨਹੀਂ, ਅੰਨ੍ਯ ਜਾਤੀਆਂ ਕੋਲ ਜਾਣਾ। ਫਿਰ ਪਰਮੇਸ਼ਵਰ ਦਾ ਦਾਸ ਪੌਲੁਸ ਆਉਂਦਾ ਵਾ ਅੰਨ੍ਯ ਜਾਤੀਆਂ ਕੋਲ, ਅੰਤਾਕੀਆ 'ਚ ਜਾਂਦਾ, ਫਿਰ ਇਫਸੁਸ। ਤੇ ਜਦੋਂ ਇਫਸੁਸ 'ਚ ਉਹਨੂੰ 2 ਵਰਸ਼ ਹੋ ਜਾਂਦੇ ਆ ਰਹਿੰਦੇ ਹੋਏ ਨੂੰ, ਤੇ ਇੱਥੇ ਪ੍ਰੇਰਿਤਾਂ ਦੇ ਕੰਮ 19 ਦਾ 11 ਵਚਨ 'ਚ ਕੀ ਲਿਖਿਆ? परमेश्वर पौलुस के हाथों से सामर्थ के अनोखे काम दिखाता था, यहाँ तक कि रुमाल और अंगोछे और उसकी देह से स्पर्श कराकर बीमारों पर डालते थे और उनकी बीमारियां जाती रहती थी और दुष्ट आत्माएं उनमें से निकल जाया करती थी। ਸੋ ਧਿਆਨ ਦੇ ਕੇ, ਜਿਨ੍ਹਾਂ ਦੇ ਵਿੱਚ ਪ੍ਰਭੂ ਦਾ ਦਾਸ ਪਰਮੇਸ਼ਵਰ ਦੇ ਵਚਨ ਦੇ ਪ੍ਰਚਾਰ ਨੂੰ ਲੈ ਕੇ ਗਿਆ, ਜਦੋਂ ਲੋਕ ਉਹਦੇ ਤੱਕ ਪਹੁੰਚ ਨਹੀਂ ਸੀ ਪਾਉਂਦੇ ਤੇ ਉਹਦੀ ਦੇਹ ਨਾਲ ਛੁਆ ਕੇ ਉਹਦਾ ਰੁਮਾਲ ਜਾਂ ਅੰਗੋਛੇ ਨੂੰ ਲੋਕ ਬਿਮਾਰਾਂ ਤੇ ਰੱਖਦੇ ਤੇ ਉਹ ਠੀਕ ਹੋ ਜਾਂਦੇ ਸੀ। ਸੋ ਕਨਸੈਪਟ ਕੀ ਆ? ਇਹ ਵਿਸ਼ਵਾਸੀ ਨਹੀਂ, ਅੰਨ੍ਯ ਜਾਤੀ ਲੋਕ ਆ। ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕਰਨ ਦੇ ਲਈ ਪੌਲੁਸ ਜਦ ਉੱਥੇ ਗਿਆ, ਜਦ ਲੋਕ ਮਿਲ ਨਹੀਂ ਸੀ ਪਾਉਂਦੇ, ਪਹੁੰਚ ਨਹੀਂ ਸੀ ਪਾਉਂਦੇ, ਤੇ ਉੱਥੇ ਕੀ ਹੁੰਦਾ ਸੀ ਕਿ ਉਹ ਉਹਦੇ ਰੁਮਾਲ, ਉਹਦੇ ਅੰਗੋਛੇ ਨੂੰ ਲੈ ਕੇ ਬਿਮਾਰਾਂ ਤੇ ਲਾਉਂਦੇ ਸੀ, ਉਹ ਠੀਕ ਹੋ ਜਾਂਦੇ ਸੀ। ਹੁਣ ਇੱਕ ਗੱਲ ਤੁਸੀਂ ਧਿਆਨ ਦਿਓ, ਯੀਸ਼ੂ ਮਸੀਹ ਦਾ ਉਹ ਵਚਨ, 12 ਸਾਲ ਦੀ ਰੋਗਣ, ਤੇ ਪੌਲੁਸ ਦਾ ਇਹ ਵਾਲਾ ਵਚਨ। ਤੁਸੀਂ ਕਿਤੇ ਨੋਟ ਕੀਤਾ ਕਿ ਇਸ ਗੱਲ ਨੂੰ ਯੀਸ਼ੂ ਮਸੀਹ ਜਾਂ ਪਤਰਸ ਹੁਣਾਂ ਕੋਈ ਆਗਿਆ ਦੇ ਤੌਰ ਤੇ ਦਿੱਤਾ ਵੀ ਅਸੀਂ ਇਦਾਂ ਕੀਤਾ ਤੇ ਤੁਸੀਂ ਵੀ ਇਦਾਂ ਕਰਨਾ ਕਰਕੇ? ਮੇਰੇ ਪਿਆਰਿਓ, ਉਥੋਂ ਦੀ ਕੰਡੀਸ਼ਨ ਤੇ ਅੱਜ ਦੀ ਕੰਡੀਸ਼ਨ 'ਚ ਅੰਤਰ ਕੀ ਆ? ਉਹ ਵਚਨ ਨੂੰ ਨਹੀਂ ਜਾਣਦੇ, ਪਰ ਅੱਜ ਜਿਹੜੇ ਲੋਕ ਆ, ਆਪਣੀ ਟੀਮ ਦੇ ਵਿੱਚੋਂ ਚਾਰ ਲੋਕਾਂ ਨੂੰ ਖੜੇ ਕਰਕੇ ਉਹਨਾਂ ਤੇ ਇਹ ਚੀਜ਼ਾਂ ਟਰਾਈ ਕਰਦੇ ਆ। ਕੀ ਪੌਲੁਸ ਇਹ ਚੀਜ਼ਾਂ ਚੇਲਿਆਂ ਤੇ ਟਰਾਈ ਕਰ ਰਿਹਾ ਸੀ?
ਇਹ ਚੀਜ਼ਾਂ ਚੇਲਿਆਂ ਦੇ ਨਾਲ ਕਰ ਰਿਹਾ ਸੀ ਜਾਂ ਵਿਸ਼ਵਾਸ ਦੇ ਵਿੱਚ ਆਏ ਹੋਏ ਲੋਕਾਂ ਤੇ ਕਰ ਰਿਹਾ ਸੀ? ਤੁਸੀਂ ਵਚਨ ਨੂੰ ਪੜ੍ਹ ਲਓ। ਕਹਿੰਦਾ, ਮੈਂ ਤੁਹਾਨੂੰ ਛੱਡ ਕੇ ਹੁਣ ਅੰਨ੍ਯ ਜਾਤੀਆਂ 'ਚ ਵਚਨ ਦਾ ਪ੍ਰਚਾਰ ਕਰੂੰਗਾ। ਜਦੋਂ ਉਹ ਅੰਨ੍ਯ ਜਾਤੀ ਲੋਕਾਂ ਦੇ ਵਿੱਚ ਜਾਂਦਾ, ਪਰ ਅੱਜ ਦੇ ਜਿਹੜੇ ਸੇਵਕ ਨੇ, ਉਹ ਆਪਣੀ ਟੀਮ ਦੇ ਵਿੱਚੋਂ ਖੜੇ ਕਰਾ ਕੇ ਆਪਣਾ ਵੀ ਨਹੀਂ, ਆਪਣੀ ਪਤਨੀ ਦਾ ਬੈਗ ਫੜਾ ਦਿੰਦੇ ਆ। ਉਹਨਾਂ ਇਸ ਚੀਜ਼ ਨੂੰ ਇੱਕ ਉਪਦੇਸ਼ ਹੀ ਬਣਾ ਛੱਡਿਆ। ਉਹਨਾਂ ਹੀ ਪੁਰਾਣੇ ਲੋਕਾਂ ਚੋਂ ਆਪਣੀ ਟੀਮ ਦੇ ਬੰਦਿਆਂ ਨੂੰ ਕੁਰਸੀ ਨੂੰ ਹੱਥ ਲਵਾਉਣਗੇ, ਆਪਣੀ ਹੀ ਟੀਮ ਦੇ ਬੰਦਿਆਂ ਨੂੰ ਕੀ ਕਰਨਗੇ? ਬੈਗ ਫੜਾਉਣਗੇ, ਉਹ ਤੜਫੀ ਜਾਣਗੇ ਤੇ ਕਹਿਣਗੇ, ਵੇਖੋ ਪਵਿੱਤਰ ਆਤਮਾ ਦੀ ਸਮਰੱਥ, ਬਿਮਾਰ ਚੰਗੇ ਹੋਏ ਆ ਪੌਲੁਸ ਦੇ ਕੱਪੜੇ ਦੇ ਨਾਲ, ਲੇਕਿਨ ਪਵਿੱਤਰ ਆਤਮਾ ਕਿਸੇ ਤੇ ਕੱਪੜਾ ਰੱਖਣ ਦੇ ਦੁਆਰਾ ਉਤਰਿਆ। ਉਹ ਪੁਰਾਣੇ ਨੇਮ ਨੂੰ ਛੱਡ ਦਿਓ ਉਹ ਚੀਜ਼ਾਂ, ਉਦੋਂ ਪਵਿੱਤਰ ਆਤਮਾ ਦਾ ਖੁੱਲ੍ਹ ਕੇ ਕਾਰਯ ਨਹੀਂ ਸੀ। ਇਸ ਕਰਕੇ ਉਹ ਜਿਹੜੀ ਸਮਰੱਥ ਸੀ, ਉਹ ਕਿਸੇ ਦੇ ਕੋਲ ਡਾਂਗ ਦੇ ਦੁਆਰਾ, ਕਿਸੇ ਦੀ ਚਾਦਰ ਦੇ ਦੁਆਰਾ ਕੰਮ ਕਰਦੀ ਸੀ, ਪਰ ਨਵੇਂ ਨੇਮ ਦੇ ਵਿੱਚ ਖੁੱਲ੍ਹ ਕੇ ਪਵਿੱਤਰ ਆਤਮਾ ਦਾ ਕੰਮ ਹੋ ਰਿਹਾ। ਇਸ ਕਰਕੇ ਪਵਿੱਤਰ ਆਤਮਾ ਕਿਸੇ ਕੱਪੜਾ ਰੱਖਣ ਦੇ ਦੁਆਰਾ ਜਾਂ ਮੇਰੇ ਪਿਆਰਿਓ, ਪਵਿੱਤਰ ਆਤਮਾ ਕਿਸੇ ਬੈਗ ਦੇ ਦੁਆਰਾ ਨਹੀਂ ਜੇ ਆਉਂਦਾ। ਪਵਿੱਤਰ ਆਤਮਾ ਨੂੰ ਇਹਨਾਂ ਚੀਜ਼ ਦੀ ਜ਼ਰੂਰਤ ਨਹੀਂ। ਵਚਨ 'ਚ ਲਿਖਿਆ, ਉਹ ਤੁਹਾਨੂੰ ਸਭ ਕੁਝ ਸਿਖਾਏਗਾ। ਜਿਹੜਾ ਆਪ ਸਿਖਾਉਣ ਵਾਲਾ, ਉਹਨੂੰ ਤੁਹਾਡੇ ਕੋਲ ਆਉਣ, ਤੁਹਾਡੇ ਵਿੱਚ ਆਉਣ ਦੇ ਲਈ ਜਾਂ ਤੁਹਾਡੇ ਕੋਲ ਆਉਣ ਦੇ ਲਈ ਕਿਸੇ ਰੁਮਾਲ ਜਾਂ ਬੈਗ ਦੀ ਲੋੜ ਆ? ਬਿਲਕੁਲ ਨਹੀਂ। ਇਹਨਾਂ ਚੀਜ਼ਾਂ ਦੁਆਰਾ ਚੰਗਾਈ ਹੋਈ ਸੀ। ਉਹ ਵੀ ਕੰਡੀਸ਼ਨ ਕੀ ਆ? ਉਹ ਪਹੁੰਚ ਨਹੀਂ ਸੀ ਪਾ ਰਹੇ ਤੇ ਉਹਨਾਂ ਦੇ ਅੰਦਰ ਇੰਨਾ ਵਿਸ਼ਵਾਸ ਹੁੰਦਾ ਸੀ ਕਿ ਅਸੀਂ ਯੀਸ਼ੂ ਮਸੀਹ ਦੇ ਪੱਲੇ ਨੂੰ ਜਾਂ ਪੌਲੁਸ ਦੇ ਨਾਲ ਟੱਚ ਕਰਕੇ ਉਹਦੇ ਰੁਮਾਲ ਨੂੰ ਵੀ ਛੂਹ ਲਾਂਗੇ, ਠੀਕ ਹੋ ਜਾਵਾਂਗੇ ਕਰਕੇ। ਹੁਣ ਅੱਜ ਦੇ ਪ੍ਰਚਾਰਕਾਂ ਤੋਂ ਮੈਂ ਇੱਕ ਸਵਾਲ ਕਰਨਾ ਚਾਹੁੰਦਾ। ਪੌਲੁਸ ਦੀਆਂ ਉਦਾਹਰਨਾਂ ਦੇਣੀਆਂ ਬੜੀਆਂ ਸੌਖੀਆਂ ਵਾ, ਪਰ ਪੌਲੁਸ ਵਰਗਾ ਸਮਰਪਣ ਹੈ? ਤੁਹਾਡੇ ਥੋੜਾ ਜਿਹਾ ਕੋਈ ਵਿਰੁੱਧ ਬੋਲਦਾ ਤੇ ਤੁਸੀਂ ਥਾਣੇ ਕੋਰਟ ਕਚਹਿਰੀਆਂ 'ਚ ਪਹੁੰਚ ਜਾਂਦੇ ਹੋ ਕਿ ਫਲਾਣੇ ਬੰਦੇ ਨੇ ਮੈਨੂੰ ਇਦਾਂ ਬੋਲਿਆ ਜਾਂ ਫਲਾਣੇ ਬੰਦੇ ਨੇ ਮੇਰੇ ਬਾਰੇ ਇਦਾਂ ਵੀਡੀਓ ਪਾਤੀ। ਪੌਲੁਸ ਨੂੰ ਵੇਖੋ, ਗਵਾਹੀ ਦੇਣ ਦੇ ਕਾਰਨ ਪੰਜ ਵਾਰ ਮਸੀਹ ਦੇ ਲਈ ਕੋੜੇ ਖਾਧੇ। ਮੇਰੇ ਪਿਆਰਿਓ, ਫਿਰ ਇਹੋ ਜਿਹੀਆਂ ਅਣਗਿਣਤ ਘਟਨਾਵਾਂ ਵਾ ਜਿਹਦੇ ਵਿੱਚ ਇੰਨਾ ਜ਼ਿਆਦਾ ਸਮਰਪਣ ਸੀ। ਪਹਿਲਾਂ ਜਿਹੜਾ ਪੌਲੁਸ ਲੋਕਾਂ ਨੂੰ ਮਾਰਦਾ ਸੀ, ਜਿਹਦੇ ਤੋਂ ਲੋਕ ਡਰਦੇ ਸੀ, ਅੱਜ ਇੰਨਾ ਯੀਸ਼ੂ ਮਸੀਹ ਨੇ ਉਹਨੂੰ ਨਮਰ ਕਰਤਾ। ਲੋਕ ਉਹਦੇ ਮੂੰਹ ਤੇ ਥੁੱਕ ਜਾਣ, ਉਹਨੂੰ ਥੱਪੜ ਮਾਰ ਜਾਣ, ਉਹ ਪਰਮੇਸ਼ਰ ਦੇ ਵਿੱਚ ਉਹਨਾਂ ਨੂੰ ਆਸ਼ੀਸ਼ ਵਚਨ ਦਿੰਦਾ, ਪਰਮੇਸ਼ਰ ਤੁਹਾਨੂੰ ਆਸ਼ੀਸ਼ ਦਵੇ ਕਰਕੇ। ਸੋ ਮੇਰੇ ਪਿਆਰਿਓ, ਪੌਲੁਸ ਦੀਆਂ ਉਦਾਹਰਨਾਂ ਦੇਣੀਆਂ ਬੜੀਆਂ ਆਸਾਨ, ਪਰ ਪੌਲੁਸ ਵਰਗਾ ਬਣਨਾ ਬੜਾ ਔਖਾ ਅੱਜ ਦੇ ਪ੍ਰਚਾਰਕਾਂ ਦੇ ਲਈ। ਇਸ ਕਰਕੇ ਪੌਲੁਸ ਦੇ ਨਾਲ ਇਦਾਂ ਆ, ਪੌਲੁਸ ਵਰਗਾ ਸਮਰਪਣ ਤੇ ਰੱਖੋ, ਪੌਲੁਸ ਵਰਗਾ ਬਣ ਕੇ ਤੇ ਦਿਖਾਓ। ਤੁਹਾਡੇ ਵਿਰੁੱਧ ਕਿਸੇ ਨੇ ਵੀਡੀਓ ਪਾਤੀ, ਤੁਸੀਂ ਤੇ FIR ਕਰਾਉਣ ਤੇ ਚੱਲ ਜਾਂਦੇ ਹੋ, ਪਰ ਉਹਦੇ ਬਾਰੇ ਦੇਖੋ, ਪੰਜ ਵਾਰ ਕੋੜੇ ਖਾਦੇ, ਕਿੰਨੀ ਵਾਰ ਬਿੰਥਾਂ ਖਾਧੀਆਂ, ਕਿੰਨੀ ਵਾਰ ਪਥਰਾਵ ਕੀਤਾ ਗਿਆ, ਪਰ ਫਿਰ ਵੀ ਮੂੰਹ ਚੋਂ ਕਿਹੜੇ ਸ਼ਬਦ ਨੇ? ਲੋਕਾਂ ਨੂੰ ਸਿੱਧ ਕਰਨ ਵਾਲੇ ਸ਼ਬਦ। ਸੋ ਮੇਰੇ ਪਿਆਰਿਓ, ਇਸ ਕਰਕੇ ਵਚਨਾਂ ਦੀ ਤੋੜਾ ਮਰੋੜੀ ਨਾ ਕਰਿਆ ਕਰੋ, ਕੰਡੀਸ਼ਨ ਵੇਖਿਆ ਕਰੋ, ਹਾਲਾਤ ਵੇਖਿਆ ਕਰੋ। ਤੇ ਪੌਲੁਸ ਤੇ ਯੀਸ਼ੂ ਮਸੀਹ ਨੇ ਕੋਈ ਆਗਿਆ ਨਹੀਂ ਦਿੱਤੀ ਕਿ ਇਦਾਂ ਹੀ ਕੀਤਾ, ਤੁਸੀਂ ਵੀ ਕਰੋ ਕਰਕੇ।